Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਅਮਰੀਕਾ 'ਚ ਫੜੋ ਫੜਾਈ ਚੱਲ ਰਹੀ ਆ ਇਮੀਗ੍ਰੈਂਟਸ ਦੀ, ਉਸ ਦੇ ਵਿੱਚ ਪੰਜਾਬ ਦੀਆਂ ਕੁਝ ਲੜਕੀਆਂ ਵੀ ਡਿਪੋਰਟ ਕੀਤੀਆਂ ਗਈਆਂ ਨੇ। ਕੁਝ ਕੁੜੀਆਂ ਨੇ ਅਮਰੀਕਾ ਵਿਜ਼ਟਰ ਆ ਕੇ ਸ਼ਾਦੀ ਕਰਵਾ ਲਈ ਅਮਰੀਕਨ ਸਿਟੀਜ਼ਨਸ ਦੇ ਨਾਲ, ਤੇ ਹੁਣ ਜਦੋਂ ਉਹਨਾਂ ਦੀ ਇੰਟਰਵਿਊ ਆਈ, ਇੰਟਰਵਿਊ ਦੇਣ ਗਈਆਂ ਨੂੰ ਹੱਥਕੜੀਆਂ ਲਾ ਕੇ ਤੇ ਕਹਿੰਦੇ ਬੇੜੀਆਂ ਲਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ, ਜਹਾਜ਼ ਚੜ੍ਹਾ ਦਿੱਤਾ ਪੰਜਾਬ ਨੂੰ। ਪੰਜਾਬ ਦੀ ਲੜਕੀ ਜਿਹੜੀ Harjit kaur ਆਈ ਹੈ ਔਰ ਡਿਪੋਰਟ ਕੀਤੀ ਗਈ ਹੈ, ਕੀ ਉਸ ਦੇ ਹੱਥਕੜੀ ਲਾਈ ਸੀ ਜਾਂ ਨਹੀਂ ਲਾਈ ਸੀ?
ਥਿੰਦ ਸਾਹਿਬ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ ਕਿ ਹਰ ਰੋਜ਼ ਹੀ ਨਾ ਕੈਨੇਡਾ ਦੇ ਵਿੱਚੋਂ ਤੇ ਅਮਰੀਕਾ ਦੇ ਵਿੱਚੋਂ ਡਿਪੋਰਟ ਹੋਏ ਲੋਕ ਦਿੱਲੀ ਦੇ ਏਅਰਪੋਰਟ ਦੇ ਉੱਤੇ ਉਤਰਦੇ, ਪਰ ਉਨੀ ਵੱਡੀ ਖਬਰ ਇਸ ਕਰਕੇ ਨਹੀਂ ਬਣਦੀ ਕਿਉਂਕਿ ਸਿੱਧਾ ਹੁਣ ਜਹਾਜ਼ ਆ ਕੇ ਅੰਮ੍ਰਿਤਸਰ ਦੇ ਵਿੱਚ ਉਤਰਿਆ ਨਹੀਂ। ਦੂਜੀ ਗੱਲ ਇਹ ਜੀ ਕਿ ਹਰ ਰੋਜ਼ ਹੀ ਕਦੇ ਕਿਸੇ ਕਾਰਨ ਕਰਕੇ, ਕਦੇ ਕਿਸੇ ਕਾਰਨ ਕਰਕੇ ਕੁਝ ਨਾ ਕੁਝ ਇਦਾਂ ਦਾ ਹੁੰਦਾ ਤੇ ਲੋਕ ਆ ਜਿਹੜੇ ਮੰਗ ਕਰਦੇ ਵੀ ਏਜੰਟ ਨੇ ਸਾਡੇ ਨਾਲ ਧੋਖਾ ਤੇ ਧੱਕਾ ਕੀਤਾ। ਅੱਜ ਰਾਜ ਸਭਾ ਦੇ ਵਿੱਚ ਜਿਹੜੇ ਕੇਂਦਰ ਦੇ ਮੰਤਰੀ ਆ, ਵਿਦੇਸ਼ ਮੰਤਰੀ ਐਸ ਜੈਸ਼ੰਕਰ, ਉਹਨਾਂ ਨੇ ਇਸ ਵਿਸ਼ੇ ਦੇ ਉੱਤੇ ਉੱਤਰ ਦਿੱਤਾ, ਕਿਉਂਕਿ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ ਜਦੋਂ ਅਮਰੀਕਾ ਦੇ ਵਿੱਚੋਂ ਇੱਕ ਮਾਤਾ ਨੂੰ, Harjit kaur ਨੂੰ ਡਿਪੋਰਟ ਕੀਤਾ ਸੀ। ਉਹ ਕਈ ਦਹਾਕਿਆਂ ਤੋਂ ਇੱਥੇ ਰਹਿੰਦੇ ਸੀ ਤੇ ਉਹਨਾਂ ਨੂੰ ਜਦੋਂ ਡਿਪੋਰਟ ਕੀਤਾ ਤੇ ਫਿਰ ਦੋਸ਼ ਇਹ ਲੱਗੇ ਸੀ ਵੀ ਭਾਈ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਭੇਜਿਆ ਗਿਆ, ਉਮਰ ਦਾ ਤਕਾਜ਼ਾ ਵੀ ਨਹੀਂ ਰੱਖਿਆ ਗਿਆ, ਇਹ ਜ਼ਿਆਦਤੀ ਕੀਤੀ ਗਈ ਆ।
ਅੱਛਾ, ਇਹ ਬਜ਼ੁਰਗ ਔਰਤ ਸੀ Harjit kaur?
ਹਾਂਜੀ। ਉਹ ਫਿਰ ਅੱਜ ਉਹਦੇ ਬਾਰੇ ਇਹ ਗੱਲ ਕਹੀ ਗਈ ਆ ਐਸ ਜੈਸ਼ੰਕਰ ਹੋਰਾਂ ਦੇ ਵੱਲੋਂ।
ਅੱਛਾ ਜੀ।
ਉਹ ਕਹਿੰਦੇ ਦੇਖੋ ਜੀ, ਇਹਨਾਂ ਨੂੰ ਹੱਥਕੜੀ ਲਾਉਣ ਲੱਗੇ ਸੀ ਉੱਥੇ, ਪਰ ਨਾਲ ਦੇ ਇੱਕ ਕਰਮਚਾਰੀ ਨੇ ਇਹਨਾਂ ਦੀ ਉਮਰ ਦੇ ਤਕਾਜ਼ੇ ਦੀ ਗੱਲ ਕੀਤੀ ਜਿਹਦੇ ਕਰਕੇ ਹੱਥਕੜੀ ਨਹੀਂ ਸੀ ਲਾਈ ਗਈ। ਉਹ ਕਹਿੰਦੇ ਵੀ ਇਹ ਗੱਲਾਂ ਜਿਹੜੀਆਂ ਚਰਚਾ ਦੇ ਵਿੱਚ ਆਈਆਂ ਵੀ ਭਾਈ ਇਸ ਤਰੀਕੇ ਨਾਲ ਹੋਇਆ, ਪਰ ਇਵੇਂ ਨਹੀਂ ਹੋਇਆ ਜਿਸ ਤਰੀਕੇ ਨਾਲ ਗੱਲਾਂ ਕਹੀਆਂ ਗਈਆਂ ਜੀ।
ਪਰ ਜਿਹੜੀਆਂ ਦੂਜੀਆਂ ਲੜਕੀਆਂ ਆ ਰਹੀਆਂ ਨੇ, ਯੰਗ ਲੜਕੀਆਂ, ਉਹਨਾਂ ਦੇ ਤਾਂ ਹੱਥਕੜੀਆਂ ਲਾ ਕੇ ਭੇਜਦੇ ਨੇ ਉਹ।
ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਹੱਥਕੜੀਆਂ ਲਾ ਕੇ ਭੇਜਦੇ ਆ। ਉਹਨਾਂ ਦਾ ਜਿਹੜਾ ਕੋਈ ਆਪਣਾ ਸਿਸਟਮ ਆ, ਕੋਈ ਜਿਹੜਾ ਨਿਯਮ ਤੇ ਉਹਨਾਂ ਨੇ ਕੋਈ ਕਾਨੂੰਨ ਦੇ ਮੁਤਾਬਕ ਆ, ਉਹ ਆਪਦੀ ਉਸ ਕਾਰਵਾਈ ਦੇ ਤਹਿਤ ਹੀ ਭੇਜਦੇ ਆ।
ਤੇ ਸੁਖਬੀਰ ਸਿੰਘ ਬਾਦਲ ਨੇ ਕਾਹਦੀ ਵੀਡੀਓ ਵਾਇਰਲ ਕਰ ਦਿੱਤੀ, ਇਹ ਖਬਰ ਬਣ ਗਈ?
ਹਾਂ ਬਿਲਕੁਲ ਜੀ, ਇਹ ਖਬਰ ਬਹੁਤ ਵੱਡੀ ਬਣੀ ਆ ਥਿੰਦ ਸਾਹਿਬ। ਉਹਦਾ ਕਾਰਨ ਇਹ ਜੀ ਕਿ ਨਾ ਪਟਿਆਲਾ ਦੇ ਪੁਲਿਸ ਅਧਿਕਾਰੀਆਂ ਦੀ ਕਥਿਤ ਤੌਰ ਦੇ ਉੱਤੇ ਇੱਕ ਗੱਲਬਾਤ ਹੋ ਰਹੀ, ਜਿਵੇਂ ਕਹਿ ਦਈਏ ਵੀ ਇੱਕ ਕਾਨਫਰੰਸ ਹੋ ਰਹੀ, ਕਾਲ ਹੋ ਰਹੀ ਆ। ਉਹਦੇ ਵਿੱਚ ਇਹ ਜੀ ਕਿ ਉਹ ਡੀਐਸਪੀ ਜਿਹੜੇ ਵੱਖ-ਵੱਖ ਖੇਤਰਾਂ ਦੇ ਉਹਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ। ਉਹਦੇ ਵਿੱਚ ਗੱਲਾਂ ਕਈ ਹੋ ਰਹੀਆਂ ਕਿ ਭਾਈ ਆਪਾਂ ਜਿਹੜੇ ਘਰੋਂ ਹੀ ਨਹੀਂ ਆਉਣ ਦੇਣਗੇ ਜਾਂ ਜਿਹੜੇ ਕਾਗਜ਼ ਆ ਜਿਹੜੇ ਉਹ ਅੰਦਰ ਦਾਖਲ ਕਰਨ ਦੇ ਵਿੱਚ ਐਦਾਂ ਅੰਦਰ ਵੜਨ ਨਹੀਂ ਦੇਣਗੇ, ਕੁਛ ਏਦਾਂ ਦੀਆਂ ਗੱਲਾਂ ਬਾਤਾਂ ਹੈਗੀਆਂ। ਸੋ ਸੁਖਬੀਰ ਬਾਦਲ ਨੇ ਇਹ ਸਾਰੀ ਵੀਡੀਓ ਜਿਹੜੀ ਉਹ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਤੀ।
ਇਹ ਗੱਲ ਕਹੀ ਵੀ ਦੇਖੋ ਆਮ ਆਦਮੀ ਪਾਰਟੀ ਆਹ ਕਰ ਰਹੀ ਹੈ ਬਦਲਾਅ, ਇਹਨਾਂ ਦੇ ਵੱਲੋਂ ਆਹ ਕੁਝ ਕੀਤਾ ਜਾ ਰਿਹਾ, ਸੱਚਾਈ ਇਹ ਆ ਵੀ ਭਾਈ ਇਹਨਾਂ ਨੇ ਆਹ ਕੁਝ ਕਰਨਾ ਹੁੰਦਾ, ਇਹੀ ਕੁਝ ਕਰ ਰਹੇ ਆ। ਸੋ ਹੁਣ ਪੁਲਿਸ ਅਧਿਕਾਰੀਆਂ ਨੇ ਗੱਲ ਕਹੀ ਵੀ ਇਹ ਤਾਂ ਵੀਡੀਓ AI ਦੇ ਰਾਹੀਂ ਬਣੀ ਆ, ਇਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੀ ਵੀਡੀਓ ਆ, ਇਹ ਤਾਂ ਸੱਚੀ ਹੈ ਹੀ ਨਹੀਂ। ਸੋ ਇਹ ਕਿ ਅੱਜ ਪੰਜਾਬ ਦੇ ਵਿੱਚ ਕਿਉਂਕਿ ਨਾਮਜ਼ਦਗੀਆਂ ਦਾ ਆਖਰੀ ਦਿਨ ਸੀ, ਅੱਜ ਥਿੰਦ ਸਾਹਿਬ ਇੰਨਾ ਕੁ ਰੌਲਾ ਰੱਪਾ, ਇੰਨਾ ਕੁ ਛਿੱਤਰਪੌਲਾ, ਇੰਨੇ ਕੁ ਲੀੜੇ ਪਾੜਨੇ, ਇੰਨੀਆਂ ਕੁ ਗਾਲਾਂ ਤੇ ਇੰਨਾ ਕੁ ਧੱਕਾ ਚੱਲਿਆ ਵੀ ਪੁੱਛੋ ਕੁਝ ਨਹੀਂ।
ਅੱਛਾ, ਅੱਜ ਲਾਸਟ ਡੇਟ ਸੀਗੀ?
ਨਾਮਜ਼ਦਗੀ ਕਾਗਜ਼ ਦਾਖਲ ਕਰਨ ਦੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਲਈ ਥਿੰਦ ਸਾਹਿਬ ਅੱਜ ਆਖਰੀ ਦਿਨ ਸੀ ਤੇ ਇਹ 14 ਤਰੀਕ ਨੂੰ, ਵੈਸੇ 14 ਦਸੰਬਰ ਨੂੰ ਵੋਟਾਂ ਪੈਣੀਆਂ। ਅੱਜ ਤਾਂ ਜੇ ਫਿਲੌਰ ਦੀ ਗੱਲ ਕਰੀਏ, ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਦੀ ਗੱਲ ਕਰੀਏ, ਕਈ ਥਾਵਾਂ ਤੇ ਪੱਗਾਂ ਵੀ ਲੱਥੀਆਂ। ਆਪਾਂ ਅੱਗੇ ਵੀ red FM ਤੇ ਗੱਲ ਕਰਦੇ ਹੁੰਦੇ ਆ ਕਿ ਜਦੋਂ ਵੀ ਕੋਈ ਚੋਣ ਆਊਗੀ, ਕੋਈ ਵੀ ਚੋਣ ਪੰਜਾਬ ਦੇ ਵਿੱਚ ਆਵੇ, ਅਸੀਂ ਕਹਿੰਦੇ ਰਹਿੰਦੇ ਹਾਂ ਦੇਖੋ ਵੀ ਪੰਜਾਬ ਦੇ ਲੋਕਾਂ 'ਚ ਵੰਡੀਆਂ ਪਾਤੀਆਂ, ਹੁਣ ਪੰਜਾਬ ਦੇ ਲੋਕ ਨੇਤਾਵਾਂ ਤੋਂ ਦੂਰੀ ਬਣਾ ਕੇ ਚੱਲਦੇ ਆ, ਲੋਕਾਂ ਨੂੰ ਸਮਝ ਆ ਗਈ ਹੈ ਕੀ ਕਰਦੇ ਆ। ਮੈਨੂੰ ਲੱਗਦਾ ਜੀ ਕੋਈ ਸਮਝ ਨਹੀਂ ਆਈ। ਪੰਜਾਬ ਦੇ ਲੋਕਾਂ ਨੂੰ ਬਸ ਤਮਾਸ਼ਾ ਜਿਹਾ ਚਾਹੀਦਾ, ਇੱਥੇ ਲੜੋ ਲੜਾਈਆਂ, ਬੁਰੇ ਹਾਲ, ਬੌਂਕੇ ਦਿਹਾੜੇ, ਅੱਜ ਵੀ ਇਹ ਕੁਝ ਹੋਇਆ। ਸੋ ਨੇਤਾਵਾਂ ਦੇ ਵੱਲੋਂ ਤਾਂ ਜੋ ਕੁਝ ਕੀਤਾ ਜਾਂਦਾ ਹੀ ਜਾਂਦਾ, ਲੋਕ ਵੀ ਨਹੀਂ ਸਮਝੇ ਜੀ। ਲੋਕ ਲੀਡਰਾਂ ਪਿੱਛੇ ਲੜਦੇ ਆ, ਲੜਦੇ ਰਹਿਣਗੇ, ਅੱਜ ਵੀ ਲੜੇ ਆ। ਮੈਨੂੰ ਇਉਂ ਲੱਗਦਾ ਵੀ ਜਦੋਂ ਵੀ ਕੋਈ ਚੋਣ ਆਉਂਦੀ, ਭਾਵੇਂ ਪੰਚਾਇਤੀ ਆ, ਭਾਵੇਂ ਵਿਧਾਇਕਾਂ ਦੀ ਆ, ਭਾਵੇਂ ਐਮਪੀ ਦੀ ਆ, ਭਾਵੇਂ ਇੱਥੇ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀ ਜਾਂ ਕੋਈ ਹੋਰ ਆ, ਇਹ ਵੰਡੀਆਂ ਪਾ ਕੇ ਜਾਂਦੀਆਂ, ਇਹ ਕਦੇ ਵੰਡਿਆਂ ਨੂੰ ਇਕੱਠੇ ਨਹੀਂ ਕਰਕੇ ਗਈਆਂ ਜੀ।
ਨਾ ਜੇ ਪੇਪਰ ਭਰਨੇ ਆ ਬਲਾਕ ਸਮਿਤੀ ਦੇ ਜਾਂ ਦੂਸਰੇ, ਤਾਂ ਉਹਦੇ 'ਚ ਪੱਗੋ ਪੱਗੀ ਕਾਹਤੇ ਹੁੰਦੇ ਆ? ਉਹ ਤਾਂ ਫਿਰ ਮੇਰੇ ਖਿਆਲ ਲਾਈਨ 'ਚ ਲੱਗ ਕੇ ਖੜ੍ਹਦੇ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, 100% ਸਹੀ ਹੈ। ਪਰ ਅੱਜ ਵਿਰੋਧੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਬਣਨਾ ਚਾਹੁੰਦੇ ਆ ਜਾਂ ਉਹਨਾਂ ਦੇ ਸਮਰਥਕ ਆ, ਉਹਨਾਂ ਨੇ ਕਿਹਾ ਜੀ ਕਿ ਸਾਡੇ ਕਾਗਜ਼ ਪਾੜੇ ਜਾ ਰਹੇ ਆ, ਸਾਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਇੱਕ ਨਾ ਇਹਦੇ ਵਿੱਚ ਹੈਗਾ ਜੀ ਕੋਈ NOC, ਜਿਹਨੂੰ ਕਹਿੰਦੇ ਜੀ ਕੋਈ ਇਤਰਾਜ਼ ਨਹੀਂ ਸਰਟੀਫਿਕੇਟ। ਪਹਿਲਾਂ ਤਾਂ 2-3 ਦਿਨ ਵੱਖ-ਵੱਖ ਉਮੀਦਵਾਰਾਂ ਨੇ ਇਹ ਗੱਲ ਕਹੀ ਵੀ ਸਾਨੂੰ ਉਹ ਅਧਿਕਾਰੀ ਦਿੰਦੇ ਨਹੀਂਗੇ, ਜਿਹੜੇ ਵੱਡੇ ਅਧਿਕਾਰੀ ਉਹਨਾਂ ਨੇ ਜਾਰੀ ਕਰਨੇ। ਫਿਰ ਚਲੋ ਚੋਣ ਅਧਿਕਾਰੀਆਂ ਨੇ ਗੱਲ ਕਹੀ ਵੀ ਤੁਸੀਂ ਨਾਲ ਆਪਣਾ ਐਫੀਡੇਵਿਟ ਲਾ ਦਿਓ, ਹਲਫੀਆ ਬਿਆਨ ਲਾ ਦਿਓ। ਪਰ ਉਹ ਕਹਿੰਦੇ ਜੀ ਸਾਡੇ ਕਾਗਜ਼ ਸਵੀਕਾਰ ਨਹੀਂ ਕੀਤੇ ਜਾ ਰਹੇ, ਸਾਡੇ ਕਾਗਜ਼ ਪਾੜ ਕੇ ਸੁੱਟੇ ਜਾ ਰਹੇ ਆ, ਸਾਨੂੰ ਕਹਿ ਦਿੰਦੇ ਜੀ 2 ਮਿੰਟ ਤੁਸੀਂ ਲੇਟ ਹੋ, ਤੁਸੀਂ ਨਹੀਂ ਅੰਦਰ ਜਾ ਸਕਦੇ। ਅੱਜ ਫਿਲੌਰ ਦੇ ਵੱਲ ਤੇ ਇਹੀ ਰੌਲਾ ਪਿਆ। ਇੱਥੇ ਪਤਾ ਲੱਗਾ ਜੀ BSP ਦਾ ਇੱਕ ਬੰਦਾ ਉਹ ਜੀ ਅੰਦਰ ਆਪਣੇ ਕਾਗਜ਼ ਦਾਖਲ ਕਰਾਉਣ ਗਿਆ, ਪੁਲਿਸ ਵਾਲਿਆਂ ਨੇ ਰੋਕ ਲਿਆ, ਕਹਿੰਦੇ ਜੀ ਹੁਣ ਤੁਸੀਂ ਲੇਟ ਹੋ। ਹਾਲੇ ਇੱਧਰ ਬਹਿਸ ਚੱਲੀ ਜਾਂਦੀ ਹੈ ਤੇ ਆਮ ਆਦਮੀ ਪਾਰਟੀ ਦਾ ਇੱਕ ਆਗੂ ਜਿਹੜਾ ਕੰਧ ਟੱਪ ਕੇ ਅੰਦਰ ਚਲਾ ਗਿਆ। ਉਹ ਕਹਿੰਦੇ ਵੀ ਜੇ ਇਹ ਗਿਆ ਅਸੀਂ ਕਿਉਂ ਨਹੀਂ ਜਾ ਸਕਦੇ, ਇਸ ਕਰਕੇ ਇੱਥੇ ਲੜਾਈ ਹੋਈ ਹੈ ਜੀ।
ਅੱਛਾ, ਜਿਹੜੇ ਰੂਸ 'ਚ ਫਸੇ ਹੋਏ ਨੌਜਵਾਨ ਨੇ, ਉਹਨਾਂ ਦੇ ਮਾਪਿਆਂ ਨੂੰ ਪ੍ਰਧਾਨ ਮੰਤਰੀ ਵੱਲੋਂ ਕੀ ਅਪੀਲ ਕਰਨ ਦੀ ਗੱਲ ਕੀਤੀ ਗਈ ਹੈ? ਮੇਰੇ ਖਿਆਲ ਰੂਸ ਦੇ ਪ੍ਰੈਜ਼ੀਡੈਂਟ ਤਾਂ ਭਾਰਤ ਪਹੁੰਚੇ ਹੋਏ ਨੇ, ਬੜਾ ਪ੍ਰਚਾਰ ਹੋ ਰਿਹਾ ਸੀ, ਰੈੱਡ ਕਾਰਪੇਟ ਉਹਨਾਂ ਨੂੰ ਵਿਛਾ ਕੇ ਸਵਾਗਤ ਕੀਤਾ ਗਿਆ, ਤੇ ਇਹਦੇ ਬਾਰੇ ਦੱਸੋ ਸਾਨੂੰ।
ਦੇਖੋ ਜੀ, ਇੱਕ ਤਾਂ ਗੱਲ ਇਹ ਜੀ ਕਿ ਰੂਸ ਦੇ ਪ੍ਰਧਾਨ ਮੰਤਰੀ ਵਲਾਦੀਮੀਰ ਪੁਤਿਨ ਜਿਹੜੇ ਆ ਉਹ ਇੰਡੀਆ ਦੇ ਵਿੱਚ ਆ ਗਏ ਆ, 2 ਦਿਨ ਦੇ ਦੌਰੇ ਤੇ ਆ। ਭਾਰਤ ਦੇ ਪ੍ਰਧਾਨ ਮੰਤਰੀ ਨੇ ਏਅਰਪੋਰਟ ਤੇ ਜਾ ਕੇ ਇਹਨਾਂ ਦਾ ਸਵਾਗਤ ਕੀਤਾ ਤੇ ਇਹ ਗੱਲ ਕਹੀ ਹੈ ਜੀ ਕਿ ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਤੇ ਅੱਜ ਉਹਨਾਂ ਨੇ ਇਹਨਾਂ ਨੂੰ ਡਿਨਰ ਕਰਾਉਣਾ, ਜਾਂ ਕਹਿ ਦਈਏ ਵੀ ਹੁਣ ਤਾਂ ਚਲੋ 10:45 ਹੋ ਗਏ, ਸ਼ਾਇਦ ਕਰਵਾ ਵੀ ਦਿੱਤਾ ਹੋਵੇ, ਪਰ ਅੱਜ ਡਿਨਰ ਪ੍ਰੋਗਰਾਮ ਸੀਗਾ, ਪ੍ਰਾਈਵੇਟ ਡਿਨਰ ਪ੍ਰੋਗਰਾਮ ਰੱਖਿਆ ਗਿਆ ਸੀ। ਦੂਜੀ ਗੱਲ ਇਹ ਜੀ ਕਿ ਅੱਜ ਜਿਹੜੇ ਪੁਤਿਨ ਤੇ ਪ੍ਰਧਾਨ ਮੰਤਰੀ ਮੋਦੀ ਰੈੱਡ ਕਾਰਪਟ ਦੇ ਉੱਤੇ ਚੱਲੇ ਆ, ਇੱਕੋ ਗੱਡੀ ਦੇ ਵਿੱਚ ਰਵਾਨਾ ਹੋਏ ਆ। ਪੀਐਮ ਹਾਊਸ ਦੇ ਵਿੱਚ ਪ੍ਰਾਈਵੇਟ ਡਿਨਰ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਆ। ਮੇਰੇ ਕੋਲੇ ਹੁਣੇ ਲਾਈਵ ਆਈ ਹੈ ਜਾਣਕਾਰੀ, ਡਿਨਰ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਸੋ ਸੋਸ਼ਲ ਮੀਡੀਆ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਨੇ ਤਸਵੀਰਾਂ ਸਾਂਝੀਆਂ ਕੀਤੀਆਂ, ਜੱਫੀ ਪਾਉਣ ਦੀਆਂ, ਕਾਰ ਦੇ ਵਿੱਚ ਬਹਿਣ ਦੀਆਂ, ਹੱਥ ਮਿਲਾਉਣ ਦੀਆਂ, ਤੁਰ ਕੇ ਆਉਣ ਦੀਆਂ, ਇਸ ਤਰੀਕੇ ਦੇ ਨਾਲ। ਸੋ ਉਸ ਤੋਂ ਅਗਲੀ ਗੱਲ ਇਹ ਜੀ ਕਿ ਇਹਨਾਂ ਨੇ 2 ਰੋਜ਼ਾ ਦੌਰੇ ਦੇ ਵਿੱਚ ਸ਼ਾਇਦ ਕੋਈ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲਬਾਤ ਮਹੱਤਵਪੂਰਨ ਵੀ ਹੋਵੇ, ਪਰ ਜਿਹੜੇ ਪੰਜਾਬ ਦੇ ਤੇ ਹਰਿਆਣੇ ਦੇ ਨੌਜਵਾਨ ਪਿਛਲੇ ਸਮੇਂ ਦੇ ਵਿੱਚ ਰੂਸ ਦੇ ਵਿੱਚ ਫਸੇ ਆ, ਜਿਹੜੇ ਕਿ ਜਿਨ੍ਹਾਂ ਨੇ ਵੱਲੋਂ ਸਮੇਂ-ਸਮੇਂ ਤੇ ਵੀਡੀਓ ਬਣਾ ਕੇ ਗੱਲ ਕਹੀ ਗਈ ਆ ਕਿ ਅਸੀਂ ਆਏ ਸੀ ਕੰਮ ਕਰਨ, ਸਾਨੂੰ ਜ਼ਬਰਦਸਤੀ ਫੌਜ 'ਚ ਭਰਤੀ ਕਰ ਲਿਆ, ਰੂਸ ਤੇ ਯੂਕਰੇਨ ਦੀ ਜੰਗ ਦੇ ਵਿੱਚ ਸਾਨੂੰ ਵਰਤਿਆ ਗਿਆ, ਉਹ ਕਹਿੰਦੇ ਜੀ ਅਸੀਂ ਵਾਪਸ ਆਉਣਾ ਚਾਹੁੰਦੇ। ਤੇ ਮਾਪਿਆਂ ਨੇ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਆ ਵੀ ਹੁਣ ਜਦੋਂ ਉਧਰਲੇ ਦੇਸ਼ ਦੇ ਆਗੂ ਇੱਥੇ ਆਈ ਆ, ਪ੍ਰਧਾਨ ਮੰਤਰੀ ਆਏ ਆ, ਇਹਨਾਂ ਦੇ ਨਾਲ ਮੁੰਡੇ ਰਿਹਾ ਕਰਨ ਦੇ ਬਾਰੇ ਵੀ ਗੱਲ ਕਰ ਲਓ ਜੀ।
ਤੇ ਮਜੀਠੀਆ ਨੂੰ ਹਾਈ ਕੋਰਟ ਨੇ ਝਟਕਾ ਦਿੱਤਾ, ਹੁਣ ਲੱਗਦਾ ਨਹੀਂ ਕਿ ਮਜੀਠੀਆ ਨੂੰ ਜ਼ਮਾਨਤ ਮਿਲੇਗੀ, ਸੁਪਰੀਮ ਕੋਰਟ ਜਾ ਸਕਦੇ ਆ ਉਹ?
ਬਿਲਕੁਲ ਜੀ, ਉਹਨਾਂ ਦੇ ਕੋਲੇ ਹੁਣ ਇੱਕੋ ਹੀ ਰਾਹ ਬਚਿਆ ਜੀ, ਉਹ ਸੁਪਰੀਮ ਕੋਰਟ ਆ, ਬਾਕੀ ਸਾਰੇ ਰਾਹ ਬੰਦ ਹੋ ਗਏ ਆ। ਉਹਨਾਂ ਨੂੰ ਹੇਠਲੀ ਅਦਾਲਤ ਨੇ ਤੇ ਹਾਈ ਕੋਰਟ ਨੇ ਇਹ ਜ਼ਮਾਨਤ ਨਹੀਂ ਦਿੱਤੀ ਆ। ਹੁਣ ਇਹਨਾਂ ਦੇ ਕੋਲੇ ਸੁਪਰੀਮ ਕੋਰਟ ਦਾ ਰਾਹ ਹੈਗਾ, ਇਹ ਭਾਵੇਂ ਹਫ਼ਤੇ ਨੂੰ ਚਲੇ ਜਾਣ, ਭਾਵੇਂ ਮਹੀਨੇ ਨੂੰ ਚਲੇ ਜਾਣ, ਭਾਵੇਂ ਕੱਲ੍ਹ ਨੂੰ ਚਲੇ ਜਾਣ, ਸੁਪਰੀਮ ਕੋਰਟ ਤੋਂ ਬਿਨਾਂ ਬਿਕਰਮ ਸਿੰਘ ਮਜੀਠੀਆ ਦੇ ਕੋਲੇ ਹੁਣ ਕੋਈ ਵੀ ਰਾਹ ਨਹੀਂ ਆ। ਪਰ ਅੱਜ ਆਮ ਆਦਮੀ ਪਾਰਟੀ ਦੇ ਕਈ ਆਗੂਆਂ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ, ਉਹ ਕਹਿੰਦੇ ਹੁੰਦੇ ਸੀ ਵੀ ਐਤਕੀ ਪੱਕੇ ਪੈਰੀ ਹੱਥ ਪਾਇਆ, ਤੇ ਆਹ ਦੇਖ ਲਓ ਜੀ ਪੱਕੇ ਪੈਰੀ ਹੀ ਹੱਥ ਪਾਇਆ ਜੀ।
ਅੱਛਾ, ਕੰਗਣਾ ਰਣੌਤ ਨੇ ਬਠਿੰਡੇ ਵਾਲੀ ਬੇਬੇ ਜੀ ਦੇ ਖਿਲਾਫ ਕਈ ਅਪਸ਼ਬਦ ਬੋਲੇ ਸੀ, ਪੇਸ਼ੀ ਸੀ ਉਹਨਾਂ ਦੀ, ਕੀ ਹੋਇਆ ਪੇਸ਼ੀ ਤੇ?
ਅੱਜ ਦੀ ਪੇਸ਼ੀ ਸੀਗੀ ਤੇ ਅੱਜ ਕੰਗਣਾ ਰਣੌਤ ਆਈ ਨਹੀਂ। ਉਹਦੇ ਵਕੀਲਾਂ ਨੇ ਗੱਲ ਕਹੀ ਹੈ ਬਠਿੰਡੇ ਦੀ ਅਦਾਲਤ ਦੇ ਵਿੱਚ, ਉਹ ਕਹਿੰਦੇ ਜੀ ਦੇਖੋ ਜਿਹੜੇ ਕੰਗਣਾ ਰਣੌਤ ਆ ਉਹ ਇਸ ਵੇਲੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਹਿੱਸਾ ਲੈ ਰਹੇ ਆ, ਪਾਰਲੀਮੈਂਟ ਸੈਸ਼ਨ ਦੇ ਵਿੱਚ ਹਿੱਸਾ ਲੈ ਰਹੇ, ਇਸ ਕਰਕੇ ਉਹ ਨਹੀਂ ਇੱਥੇ ਆ ਸਕੇ। ਸੋ ਅੱਜ ਨਹੀਂ ਪਹੁੰਚੇ ਤੇ ਇਸ ਕਰਕੇ 15 ਦਸੰਬਰ ਤਰੀਕ ਪੈ ਗਈ ਹੈ ਜੀ, ਜਿਹੜੀ ਅਗਲੀ ਤਰੀਕ ਆ। ਪਰ ਮੈਨੂੰ ਲੱਗਦਾ ਵੀ 15 ਨੂੰ ਵੀ ਨਹੀਂ ਆਉਣਾ, ਕਿਉਂਕਿ 19 ਦਸੰਬਰ ਤੱਕ ਤਾਂ ਲੋਕ ਸਭਾ ਦਾ ਸੈਸ਼ਨ ਚੱਲਣਾ, ਪਾਰਲੀਮੈਂਟ ਦਾ ਸਰਦ ਰੁੱਤ ਸੈਸ਼ਨ ਚੱਲਣਾ, 1 ਦਸੰਬਰ ਤੋਂ ਸ਼ੁਰੂ ਹੋਇਆ 19 ਤੱਕ ਚੱਲਣਾ। ਵੈਸੇ ਵੀ ਕੰਗਣਾ ਨੇ ਇੱਕ ਅਰਜ਼ੀ ਪਾਈ ਹੋਈ ਹੈ ਅਦਾਲਤ ਦੇ ਵਿੱਚ ਕਿ ਮੇਰੇ ਰੁਝੇਵੇਂ ਹੁੰਦੇ ਆ, ਮੰਡੀ ਖੇਤਰ ਦੀ ਮੈਂ ਚੁਣੀ ਹੋਈ ਨੁਮਾਇੰਦਾ, ਇਸ ਕਰਕੇ ਮੈਂ ਲੋਕਾਂ ਦੇ ਕੰਮ ਵੀ ਕਰਨੇ ਹੁੰਦੇ ਆ, ਮੀਟਿੰਗਾਂ ਵੀ ਕਰਨੀਆਂ ਹੁੰਦੀਆਂ, ਤੇ ਕਿਰਪਾ ਕਰਕੇ ਮੇਰੀ ਪੇਸ਼ੀ ਆ ਜਿਹੜੀ ਵੀਡੀਓ ਕਾਨਫਰੰਸ ਦੇ ਰਾਹੀਂ ਕਰਵਾ ਲਿਆ ਕਰੋ। ਸੋ ਵੇਹਨੇ ਭਾਈ 15 ਤਰੀਕ ਨੂੰ ਕੀ ਫੈਸਲਾ ਹੁੰਦਾ ਜੀ।
ਅੱਛਾ, ਬਾਕੀ ਇਹ ਦੱਸੋ ਵੀ ਜਿਹੜੀ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੂੰ ਕੱਢਣ ਦਾ ਯਤਨ ਕੀਤਾ ਜਾ ਰਿਹਾ ਸੀ, ਲੱਗਦਾ ਕਿ ਉਹ ਅੜ ਗਏ ਆ, ਪਰ ਕੀ ਚੰਨੀ ਨੂੰ ਉਹਨਾਂ ਦੀ ਥਾਂ ਤੇ ਲਾਇਆ ਜਾਏਗਾ ਜਾਂ ਕੋਈ ਹੋਰ ਉਮੀਦਵਾਰ ਹੈ?
ਦੇਖੋ ਸਿੰਘ ਸਾਹਿਬ, ਨਾਂ ਤਾਂ ਤਿੰਨ ਚਾਰ ਚਰਚਾ ਦੇ ਵਿੱਚ, ਉਹ 'ਚ ਪ੍ਰਗਟ ਸਿੰਘ ਦਾ ਨਾਂ ਵੀ ਬੋਲਦਾ ਕਦੇ ਕਦੇ, ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਵੀ ਨਾਂ ਬੋਲਦਾ, ਇੱਕ ਦੋ ਦਾ ਹੋਰ ਵੀ ਨਾਂ ਬੋਲਦਾ, ਪਰ ਕਹਿੰਦੇ ਵੀ ਇਸ ਵੇਲੇ ਜਿਹੜੀ ਰੇਸ ਦੇ ਵਿੱਚ ਸਭ ਤੋਂ ਮੂਹਰੇ ਆ ਉਹ ਚਰਨਜੀਤ ਸਿੰਘ ਚੰਨੀ ਆ। ਚੰਨੀ ਹੋਰੀ ਸਾਬਕਾ ਮੁੱਖ ਮੰਤਰੀ ਵੀ ਆ। ਚੰਨੀ ਹੋਰੀ ਆ ਜਿਹੜੇ ਉਹ ਥੋੜ੍ਹਾ ਜਿਹਾ ਨਰਮ ਹੋ ਕੇ ਕਈਆਂ ਨੂੰ ਜੋੜਨ ਦੀ ਜੁਗਤ ਵੀ ਰੱਖਦੇ ਆ, ਸ਼ਾਇਦ ਇਹਨਾਂ ਗੱਲਾਂ ਦੇ ਕਰਕੇ ਸੰਭਾਵਨਾ ਇਧਰ ਵੱਧ ਪ੍ਰਗਟਾਈ ਜਾ ਰਹੀ ਹੈ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਚਰਨਜੀਤ ਸਿੰਘ ਚੰਨੀ ਆ ਜਿਹੜੇ, ਉਹਨਾਂ ਨੂੰ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੋਣ ਕਰਕੇ ਵੀ ਸ਼ਾਇਦ ਮੂਹਰੇ ਕਰ ਦਿੱਤਾ ਜਾਵੇ। ਸੋ ਕਾਂਗਰਸ ਦੇ ਵਿੱਚ ਕਈ ਤਰ੍ਹਾਂ ਦੀਆਂ ਇਸ ਵੇਲੇ ਘੁਸਰ ਮੁਸਰ ਵਾਲੀਆਂ ਗੱਲਾਂ। ਉੱਦਾਂ ਕਾਂਗਰਸ ਦਾ ਸਿੰਘ ਸਾਹਿਬ ਓਵਰਆਲ ਮਾੜਾ ਹਾਲ ਆ। ਤੁਸੀਂ ਬਿਹਾਰ ਦੇ ਵਿੱਚ ਦੇਖ ਲਓ ਕੀ ਬਣਿਆ, ਕਾਂਗਰਸ ਦੇ ਪਿੜ ਪੱਲੇ ਉੱਤੇ ਕੀ ਰਿਹਾ। ਮੇਰਾ ਖਿਆਲ ਆ ਵੀ ਕੁੱਲ 6-7 ਸੀਟਾਂ ਹੀ ਮਿਲ ਗਈਆਂ ਇਹਨਾਂ ਨੂੰ ਉੱਥੇ। ਉਹ ਪ੍ਰਚਾਰ ਬਹੁਤ ਕੀਤਾ ਸੀਗਾ ਪਰ ਉਹ ਗੱਲ ਬਣੀ ਨਹੀਂ ਗੀ, ਤੇ ਪੰਜਾਬ ਦੇ ਵਿੱਚ ਵੀ ਗੱਲ ਬਣਨੀ ਔਖੀ ਜਿਵੇਂ ਇਹਨਾਂ ਨੇ ਵਿੱਚ ਵੰਡੀਆਂ।
ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਗਏ ਹੋਏ ਆ ਜਾਪਾਨ, ਔਰ ਜਾਪਾਨੀ ਬਿਜ਼ਨਸ ਕਮਿਊਨਿਟੀ ਨਾਲ ਉਹਨਾਂ ਨੇ ਕਈ ਮੀਟਿੰਗਸ ਕੀਤੀਆਂ ਨੇ, ਕੋਈ ਵਪਾਰਕ ਸੰਧੀਆਂ ਹੋਈਆਂ ਨੇ?
ਦੇਖੋ, ਆਮ ਆਦਮੀ ਪਾਰਟੀ ਦੇ ਵੱਲੋਂ ਦਾਅਵਾ ਕੀਤਾ ਗਿਆ ਜੀ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹਨਾਂ ਨੇ ਜਾਪਾਨ ਦੇ ਵਿੱਚ 900 ਕਰੋੜ ਰੁਪਏ ਦੇ MOU sign ਕਰ ਲਏ 2 ਦਿਨਾਂ ਦੇ ਵਿੱਚ। ਉਹ ਕਹਿੰਦੇ ਜੀ ਕਿ ਮੁੱਖ ਮੰਤਰੀ ਸਾਹਿਬ ਆ ਜਿਹੜੇ, ਉਹਨਾਂ ਨੇ ਇਹਨਾਂ ਕੰਪਨੀਆਂ ਨੂੰ, ਵੱਡੀਆਂ ਕੰਪਨੀਆਂ ਨੂੰ ਮੁਲਾਕਾਤ ਕਰਕੇ ਤੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰਨ ਦੇ ਲਈ ਪ੍ਰੇਰ ਲਿਆ ਹੈ। ਪੰਜਾਬ ਦੇ ਵਿੱਚ ਆਉਣਗੇ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਆਪਦੀ ਇਨਵੈਸਟਮੈਂਟ ਕਰਨੀ ਆ। ਪੰਜਾਬ ਦੇ ਵਿੱਚ 13 ਤੋਂ ਲੈ ਕੇ 15 ਮਾਰਚ 2026 ਤੱਕ ਮੋਹਾਲੀ ਦੇ ਵਿੱਚ ਪ੍ਰੋਗਰੈਸਿਵ ਪੰਜਾਬ ਨਿਵੇਸ਼ਕ ਸੰਮੇਲਨ ਹੋਣਾ, ਉਹਦੇ ਵਿੱਚ ਵੀ ਕਹਿੰਦੇ ਵੀ ਉਹਨਾਂ ਨੇ ਕਈ ਕੰਪਨੀਆਂ ਆਉਣ ਦਾ ਸੱਦਾ ਦਿੱਤਾ ਜੀ।
ਕਿਹੜੇ ਸਿਰਫਰੇ ਮੁੰਡੇ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ ਹੈ? ਨਸ਼ੇੜੀ ਸੀ ਜਾਂ ਇਹ ਦਿਮਾਗੀ ਤੌਰ ਤੇ ਇਹ ਖਰਾਬ ਸੀ ਦਾ ਦਿਮਾਗ?
ਨਹੀਂ ਜੀ, ਇਹ ਨਸ਼ੇੜੀ ਦੱਸਿਆ ਜਾ ਰਿਹਾ ਵੀ ਦਾਰੂ ਦੇ ਵਿੱਚ ਧੁੱਤ ਰਹਿੰਦਾ, ਮਾਂ ਰੋਕਦੀ ਹੈ ਤੇ ਮਾਂ ਮਾਰਤੀ ਆ। ਫਿਰੋਜ਼ਪੁਰ ਦੇ ਵੱਲੋਂ ਖਬਰ ਆਈ ਆ, ਮਾਂ ਨੇ ਆਪਦੇ ਪੁੱਤ ਨੂੰ ਦਾਰੂ ਪੀਣ ਤੋਂ ਰੋਕਿਆ ਤੇ ਪੁੱਤ ਕਲਪ ਗਿਆ। ਉਹਨੇ ਸਟੀਲ ਦਾ ਗਲਾਸ ਮਾਂ ਦੇ ਗਲ ਤੇ ਮਾਰਿਆ, ਬਾਅਦ ਦੇ ਵਿੱਚ ਸਟੀਲ ਦੇ ਗਲਾਸ ਦੇ ਨਾਲ ਹੀ ਮਾਂ ਦਾ ਗਲ ਘੁੱਟਤਾ, ਦੱਬਤਾ। ਉਸ ਤੋਂ ਜਿਹੜੀ ਮਾਂ ਹੈਗੀ ਉਹਦਾ ਨਾਂ ਹੈਗਾ ਜੀ ਕੈੜੋ ਦੇਵੀ, ਉਹਦੀ ਮੌਤ ਹੋ ਗਈ ਆ। ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਨਾਨਕ ਸਿੰਘ ਦੇ ਰੂਪ ਦੇ ਵਿੱਚ ਇਸ ਦੋਸ਼ੀ ਦੀ ਪਛਾਣ ਹੋਈ ਆ ਤੇ ਇਹ ਆਪਦੀ ਮਾਂ ਦੇ ਨਾਲ ਦੁਰਵਿਹਾਰ ਵੀ ਕਰਦਾ ਸੀ, ਕੁੱਟਮਾਰ ਵੀ ਕਰਦਾ ਸੀ, ਨਸ਼ੇ ਦੇ ਵਿੱਚ ਕਈ ਇਦਾਂ ਦੀਆਂ ਹਰਕਤਾਂ ਪਹਿਲਾਂ ਵੀ ਕਰ ਚੁੱਕਿਆ, ਪਰ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਸਿੰਘ ਸਾਹਿਬ ਠੀਕ ਹੈ ਜੀ। ਪੰਜਾਬ ਦੇ ਵਿੱਚ ਅੱਜ ਦਿਨ ਦੇ ਵੇਲੇ ਵੀ ਠੰਡ ਸੀ ਤੇ ਇਸ ਵੇਲੇ ਤਾਂ ਕਾਫੀ ਠੰਡ ਆ। ਸੋ ਪੰਜਾਬ ਦੇ ਵਿੱਚ ਘੱਟੋ ਘੱਟ ਟੈਂਪਰੇਚਰ ਆ ਜਿਹੜਾ ਉਹ 3 ਤੋਂ ਲੈ ਕੇ 5 ਡਿਗਰੀਆਂ ਤੱਕ ਆ। ਅੱਜ ਆਦਮਪੁਰ ਸਭ ਤੋਂ ਵੱਧ ਠੰਡਾ ਤੇ ਫਰੀਦਕੋਟ ਦੂਜੇ ਨੰਬਰ ਤੇ ਆ ਰਾਤ ਦੇ ਵੇਲੇ। ਵੱਧ ਤੋਂ ਵੱਧ ਪੰਜਾਬ ਦਾ ਤਾਪਮਾਨ 21 ਤੋਂ ਲੈ ਕੇ 23 ਡਿਗਰੀ ਤੱਕ ਆ ਤੇ 3 ਦਿਨ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ, ਮੌਸਮ ਸਥਿਰ ਰਹਿਣਾ ਜੀ।
ਜਿਹੜੇ ਲੋਕ ਹੁਣ ਧੜਾ ਧੜ ਪੰਜਾਬ ਨੂੰ ਜਾ ਰਹੇ ਨੇ ਜੀ ਅਮਰੀਕਾ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਉਹਨਾਂ ਲਈ ਉੱਥੇ ਡਰਾਈਵਿੰਗ ਕੰਡੀਸ਼ਨਸ ਕਿਹੋ ਜਿਹੀਆਂ? ਕਹਿੰਦੇ ਧੁੰਦ ਕਾਫੀ ਪੈਂਦੀ ਹੈ ਜਾਂ ਨਹੀਂ ਪੈਂਦੀ ਹਾਲੇ?
ਨਹੀਂ, ਹਾਲੇ ਓਨੀ ਜ਼ਬਰਦਸਤ ਤਾਂ ਨਹੀਂ ਧੁੰਦ ਪੈਣ ਲੱਗੀ ਜੀ, ਪਰ ਧੁੰਦ ਦੀ ਸ਼ੁਰੂਆਤ ਜ਼ਰੂਰ ਆ। ਪਰ ਜੇ ਆਪਾਂ ਕਹਿ ਦਈਏ ਵੀ ਜਿਹੜੀ ਪੋਹ ਮਾਘ ਵਾਲੀ ਆ ਉਵੇਂ ਤਾਂ ਨਹੀਂ ਆ, ਪਰ ਸ਼ੁਰੂਆਤ ਜ਼ਰੂਰ ਆ। ਸੋ ਬਾਕੀ ਇਹ ਜੀ ਕਿ ਗੱਡੀ ਆ ਜਿਹੜੀ, ਉਹ ਜਿਹੜਾ ਵੀ ਤੁਹਾਡਾ ਡਰਾਈਵਰ ਤੁਹਾਨੂੰ ਏਅਰਪੋਰਟ ਤੋਂ ਲੈਣ ਆਉਂਦਾ ਜਾਂ ਕੋਈ ਤੁਹਾਡਾ ਭੈਣ ਭਰਾ ਲੈਣ ਆਉਂਦਾ, ਉਹ ਥੋੜ੍ਹਾ ਜਿਹਾ ਬਚਾ ਕੇ ਗੱਡੀ ਚਲਾਈ ਜਾਵੇ, ਗੱਡੀ ਤੇ ਰਿਫਲੈਕਟਰ ਲੱਗੇ ਹੋਣ, ਥੋੜ੍ਹਾ ਜਿਹਾ ਸੰਭਲ ਕੇ ਚਲਾਈ ਜਾਵੇ, ਗੱਡੀ ਤੇਜ਼ ਨਾ ਚਲਾਈ ਜਾਵੇ, ਕਿਉਂਕਿ ਆਉਂਦੇ 15-20 ਦਿਨਾਂ ਦੇ ਵਿੱਚ ਵਿਜ਼ੀਬਿਲਟੀ ਘਟਣੀ ਆ। ਹਾਲੇ ਤਾਂ ਚਲੋ ਦਿਸ ਰਿਹਾ, ਜਦੋਂ ਧੁੰਦ ਸੰਘਣੀ ਹੋ ਗਈ ਤਾਂ ਫਿਰ ਰਾਤ ਦੇ ਵੇਲੇ ਸਫ਼ਰ ਕਰਨਾ ਕਾਫੀ ਔਖਾ ਹੋ ਜਾਂਦਾ ਜੀ।
ਟਹਿਣਾ ਜੀ, ਬਹੁਤੇ ਲੋਕ ਹੁਣ ਜਿਹੜੇ ਜਾ ਰਹੇ ਨੇ ਉਹਨਾਂ ਨੇ ਆਪਣਾ ਠੇਕਾ ਠੂਕਾ ਲੈਣਾ। ਹੁਣ ਅੱਜ ਕੱਲ੍ਹ ਆ ਜਿਹੜੇ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਨੇ ਹਾਈਵੇਜ਼ ਕੱਢ ਤੇ ਪੰਜਾਬ ਦੇ ਵਿੱਚ ਦੀ ਕਾਫੀ, ਉਦੋਂ ਪਿੱਛੋਂ ਜ਼ਮੀਨ ਕਹਿੰਦੇ ਠੇਕੇ 'ਤੇ ਦੇਣ ਕਾਫੀ ਮਹਿੰਗੀ ਹੋ ਗਈ ਆ। ਕੀ ਰੇਟ ਚੱਲਦਾ ਜੀ ਮਾਲਵੇ 'ਚ ਕੀ ਆ, ਦੁਆਬੇ 'ਚ ਕੀ ਆ?
ਦੁਆਬੇ ਦੇ ਵਿੱਚ ਤੁਹਾਨੂੰ ਸਭ ਰੇਟ ਘੱਟ ਆ। ਦੁਆਬੇ 'ਚ ਮੈਨੂੰ ਜਿਹੜੇ ਜਾਣਕਾਰ ਸਾਥੀ ਮਿਲਦੇ ਆ ਉਹ 45, 50, 55 ਇੱਥੋਂ ਵਾਲੇ ਆ, 40 ਤੋਂ ਲੈ ਕੇ 55 ਤੱਕ ਵਾਲੇ, ਜਿਵੇਂ ਕਪੂਰਥਲੇ ਵਾਲੇ, ਜਲੰਧਰ ਵਾਲੇ ਜਿਹੜੇ ਆਪਣੇ ਦਫ਼ਤਰਾਂ 'ਚ ਵੀ ਜਾਣਕਾਰ ਵੀ ਕੰਮ ਕਰਦੇ ਹੁੰਦੇ ਆ, ਉਹ ਕਹਿੰਦੇ ਬਾਈ ਸਾਡੇ ਇੱਥੇ 45-50 ਹਜ਼ਾਰ ਰੁਪਇਆ ਕਿੱਲਾ ਠੇਕਾ।
ਹੂੰ ਹੂੰ
ਪਰ ਮਾਲਵੇ ਦੇ ਵਿੱਚ ਬਹੁਤ ਠੇਕਾ ਜੀ। ਮਾਲਵੇ ਦੇ ਵਿੱਚ ਜੇ ਕੱਸੀ ਦਾ ਪਾਣੀ ਪੈਂਦਾ ਹੋਵੇ, ਖੇਤ 'ਚ ਮੋਟਰ ਹੋਵੇ, 90,000 ਨੂੰ ਠੇਕਾ ਵੀ ਹੈਗਾ। ਐਸੇ ਲੋਕ ਵੀ ਮੈਂ ਜਾਣਦਾ ਜਿਹੜੇ ਕਿ ਜ਼ਿੱਦਬਾਜ਼ੀ ਦੇ ਵਿੱਚ ਵੀ ਆ, ਬਚਦਾ ਭਾਵੇਂ ਰੁਪਈਆ ਨਾ ਹੋਵੇ, ਪਰ ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਆਪਣੀ ਆਪਸ 'ਚ ਜ਼ਿੱਦ ਹੋਵੇ ਵੀ ਆਪਾਂ ਟਹਿਣੇ ਕੋਲ ਨਹੀਂ ਜਾਣ ਦੇਣਾ 80,000 ਦੇ ਹਿਸਾਬ ਦੇ ਨਾਲ, ਪਰ ਮੈਂ 90 ਦੇ ਦੂੰ, ਪਰ ਮੈਂ ਜ਼ਮੀਨ ਮੈਂ ਹੀ ਰੱਖਣੀ ਆ।
ਅੱਛਾ ਜੀ।
ਸੋ ਆਹ ਵੀ ਚੱਕਰ ਹੈਗਾ। ਪਰ ਉਹਦਾ 70 75 80, 70 75 80 ਤਾਂ ਉੱਥੇ ਆਮ ਹੀ ਚੱਲਦਾ ਮਾਲਵੇ ਦੇ ਵਿੱਚ, 90 90 ਵਾਲੀਆਂ ਉਦਾਹਰਨਾਂ ਵੀ ਹੈਗੀਆਂ ਜੀ।
ਅੱਛਾ ਜੀ, ਜਿਹੜੇ ਹੁਣ 80 ਦਾ ਲੈਂਦੇ ਆ, 80 ਲੱਖ ਨੂੰ ਇੱਕ ਕਿੱਲੇ ਦੀ ਕਮਾਂ ਦੀ ਗੱਲ ਕਰਦੇ ਤੁਸੀਂ?
ਜੀ, ਇੱਕ ਕਿੱਲਾ 8 ਕਨਾਲਾਂ ਜੀ।
ਹਾਂ, ਸੋ ਇੱਕ ਕਮਾਂ ਜੇ 80 ਲੱਖ ਨੂੰ, ਉਹਨੂੰ ਫਿਰ ਪੈਸੇ ਬਚਦੇ ਆ ਜੀ?
ਦੇਖੋ, ਬਹੁਤ ਘੱਟ ਬਚਦੇ ਜੀ, ਕਿਉਂਕਿ ਜਿਹੜਾ ਬੰਦਾ ਠੇਕੇ ਤੇ ਜ਼ਮੀਨ ਲੈਂਦਾ ਜੀ, ਉਹ 1-2 ਕਿੱਲੇ ਨਹੀਂ ਲੈਂਦਾ। ਉਹ ਫਿਰ ਉਹਦੇ ਕੋਲੇ ਮੰਨ ਲਓ 5 ਏਕੜ ਆਪਦੀ ਹੋਈ, 10 ਏਕੜ ਉਹਨੇ ਠੇਕੇ ਤੇ ਲੈ ਲਈ, ਉਹਨੇ 15 ਏਕੜ ਦੀ ਵਾਹੀ ਕਰਨੀ। ਮੈਂ ਇਹ ਨਹੀਂ ਕਦੇ ਦੇਖਿਆ ਵੀ ਇੱਕ ਕਿੱਲਾ ਠੇਕੇ ਤੇ ਲੈ ਕੇ ਉਹਨੇ ਵਾਹੀ ਕੀਤੀ ਆ, ਜਾਂ ਉਹਦੇ ਕੋਲੇ ਹੈ ਹੀ ਕੁੱਲ ਇੱਕ ਕਿੱਲਾ, ਚਲੋ ਉਹ ਤਾਂ ਮੰਨਿਆ, ਪਰ ਇਹ ਜੀ ਕਿ ਉਹਨੂੰ ਘੱਟ ਬਚਦੇ। ਪਰ ਜਦੋਂ ਆਪਾਂ 15 ਕਿੱਲਿਆਂ ਦਾ ਦੇਖ ਲਈਏ ਤੇ ਫਿਰ ਇੱਕ ਫਸਲ ਆ ਜਿਹੜੀ ਉਹ ਖਰਚੇ ਖੁਰਚੇ ਕੱਢ ਗਈ, ਇੱਕ ਫਸਲ ਦਾ ਬਚਾਅ ਹੋ ਗਿਆ ਜੇਕਰ ਕੁਦਰਤ ਦੀ ਕਰੋਪੀ ਨਾ ਪਈ ਤਾਂ।
ਟਹਿਣਾ ਜੀ, ਬਹੁਤ ਮਿਹਰਬਾਨੀ ਜਾਣਕਾਰੀ ਦੇਣ ਲਈ, thank you.
ਮਿਹਰਬਾਨੀ ਜੀ, ਬਹੁਤ ਧੰਨਵਾਦ।